ਮੇਰੀ ਬੇਟੀ ਸੰਦੀਪ ਕੌਰ ਅੱਜ ਪਾਇਲਟ ਬਣ ਕੇ ਘਰ ਆਈ ਏ ਅਸੀਂ ਸਾਰੇ ਪਰਿਵਾਰ ਨੇ ਪਿੰਡ ਵਾਸੀਆਂ ਨੇ ਰਿਸ਼ਤੇਦਾਰਾਂ ਨੇ ਬੜੀ ਖੁਸ਼ੀ ਨਾਲ ਇਹਦਾ ਸਵਾਗਤ ਕੀਤਾ ਤੇ ਜੇ ਬੇਟੀ ਦੀ ਪੜ੍ਹਾਈ ਬਣੂ ਗੱਲ ਕਰੀਏ ਤੇ ਇਹ ਸ਼ੁਰੂ ਤੋਂ ਹੀ ਪੜ੍ਹਾਈ ਤੋਂ ਬਹੁਤ ਵਧੀਆ ਲੈਵਲ ਤੇ ਪੜਦੀ ਰਹੀ ਹੈ ਤੇ ਇਸ ਕਰਕੇ ਇਹਦੀ ਕਾਮਯਾਬੀ ਇੱਥੇ ਤੱਕ ਰਹੀ ਹੈ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਮੈਂ ਬੇਟੀਆਂ ਲਈ ਕੀ ਸਾਰੇ ਬੱਚਿਆਂ ਲਈ ਮੈਸੇਜ ਇਹ ਹੀ ਦਿਆਂਗਾ ਕਿ ਸਾਰੇ ਬੱਚਿਆਂ ਨੂੰ ਮਿਹਨਤ ਕਰਕੇ ਇੱਥੇ ਹੀ ਨੌਕਰੀ ਲੈਣੀ ਚਾਹੀਦੀ ਹੈ ਅੱਜ ਦੇ ਦੌਰ ਦੀ ਗੱਲ ਕੀਤੀ ਜਾਂਦਾ ਅੱਜ ਦਾ ਦੌਰ ਕਿਸ ਤਰ੍ਹਾਂ ਦਾ ਨਿਕਲ ਰਿਹਾ ਹੈ ਮਾਹੌਲ ਨਿਕਲ ਰਿਹਾ ਹੈ ਅੱਜਕੱਲ ਦਾ ਮਾਹੌਲ ਜਿਹੜਾ ਬੜਾ ਖਾਸ ਕਰਕੇ ਪੜ੍ਹਾਈ ਵਾਲੇ ਬੱਚਿਆਂ ਵਾਸਤੇ ਬੜਾ ਬੇਰੁਗਜ਼ਾਰ ਹੈ ਜਿਹੜੇ ਬੱਚੇ ਜ਼ਿਆਦਾ ਮਿਹਨਤ ਕਰਦੇ ਨੇ ਉਹ ਹੀ ਤਰੱਕੀ ਕਰਦੇ ਨੇ ਤੇ ਉਹ ਹੀ ਉਹਨਾਂ ਨੂੰ ਨੌਕਰੀ ਮਿਲਦੀ ਹੈ ਉਹ ਹੀ ਚੰਗੀ ਪੋਜੀਸ਼ਨ ਤੇ ਪਹੁੰਚਦੇ ਨੇ ਮੋਡਲੀ ਸਿੱਖਿਆ ਹੀ ਕਰ ਦਿੱਤੀ ਆ ਕਿ ਮੋਡਲੀ ਸਿੱਖਿਆ ਦਿੱਤਾ ਕਿਥੋਂ ਪ੍ਰਾਪਤ ਕੀਤੀ ਤਿਸ ਤਰ੍ਹਾਂ ਪ੍ਰਾਪਤ ਕੀਤੀ ਮੋਡਲੀ ਸਿੱਖਿਆ ਇਹਨਾਂ ਨੇ ਪਹਿਲਾਂ ਡਿਪ ਸኩል ਥੱਲੇ ਮਾਧੂ ਕੀਤੀ ਆ ਉਸ ਤੋਂ ਬਾਅਦ ਇਹਨਾਂ ਨੇ ਗ੍ਰੈਜੂਏਸ਼ਨ ਚੰਡੀਗੜ੍ਹ ਤੋਂ ਕੀਤੀ ਆ ਇਸ ਤਰ੍ਹਾਂ ਹੀ ਸਟੈਪ ਬਾਈ ਸਟੈਪ ਇਹਨਾਂ ਨੇ ਉੱਪਰ ਤੱਕ ਪੜ੍ਹਾਈ ਕਰਕੇ ਮਿਹਨਤ ਕਰਕੇ ਇੱਥੇ ਤੱਕ ਪਹੁੰਚੀ ਹੈ। ਕੀ ਕਰਨਾ ਚਾਹੀਦਾ ਹੈ? ਕਰੀਅਰ ਵਾਸਤੇ ਜੋ ਤੁਹਾਨੂੰ ਕੋਈ ਸਲਾਹ। ਬਸ ਗੁੜੀਆਂ ਨੇ ਜਿਸ ਤਰ੍ਹਾਂ ਮਿਹਨਤ ਕੀਤੀ ਹੈ, ਪ੍ਰਮਾਤਮਾ ਅਗੇ ਅਰਦਾਸ ਕਰਾਂਗੇ ਕਿ ਇਹਨੂੰ ਇਸੇ ਤਰ੍ਹਾਂ ਹੀ ਤਰੱਕੀ ਮਿਲਦੀ ਰਹੇ ਤੇ ਬਲੰਦੀਆਂ ਨੂੰ ਚੁੰਦੀ ਰਹੇ ਤੇ ਸਾਡਾ ਤੇ ਪਿੰਡ ਦਾ ਨਾਮ ਰੌਸ਼ਨ ਕਰਦੀ ਰਹੇ। ਜਿਹੜੇ ਲੋਕ ਲੜਕੀਆਂ ਨੂੰ ਨੇ ਪੜਾਣਾ ਚਾਹੁੰਦੇ ਉਹਨਾਂ ਨੂੰ ਕੀ ਮੈਸੇਜ ਦਿਨਾ ਚਾਹੁੰਦੇ ਉਹ ਉਹਨਾਂ ਨੂੰ ਮੈਂ ਇਹ ਹੀ ਮੈਸੇਜ ਦਿਆਂਗਾ ਕਿ ਉਹਨਾਂ ਨੂੰ ਬੇਟੀਆਂ ਨੂੰ ਪੜਾ ਕੇ ਤੇ ਵੱਧ ਤੋਂ ਵੱਧ ਚੰਗੀ ਪੋਜੀਸ਼ਨ ਤੇ ਲੈਣਾ ਚਾਹੀਦਾ ਹੈ ਤੇ ਮਾਹੌਲ ਕਿਸ ਤਰ੍ਹਾਂ ਦਾ ਗੜ ਭੰਗੜਾ ਹੀ ਪੈ ਰਿਹਾ ਹੈ ਮਾਹੌਲ ਬਹੁਤ ਵਧੀਆ ਅੱਜ ਵਿਆਹ ਵਰਗਾ ਮਾਹੌਲ ਸੀ ਤੇ ਸਾਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਬੜਾ ਸਹਿਯੋਗ ਦਿੱਤਾ ਪਿੰਡ ਵਾਸੀਆਂ ਨੇ ਤੇ ਬੜੇ ਖੁਸ਼ੀ ਹੋਈ ਬਿਆਨ ਨਹੀਂ ਕਰ ਸਕਦੇ ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਸਾਡੀ ਬੇਟੀ ਪਲਟ ਬਣ ਕੇ ਘਰ ਆਈ ਹਾਂਜੀ ਮੈਂ ਤੇ ਇਹੀ ਚਾਹਨੀ ਆ ਕਿ ਘਰ ਘਰ ਬੇਟੀਆਂ ਇਸ ਤਰ੍ਹਾਂ ਦਾ ਜਨਮ ਲੈਣ ਤੇ ਅੱਗੇ ਵਧਣ ਤੇ ਜੋ ਸਾਡੇ ਪਿੰਡ ਦਾ ਅੱਜ ਨਾਮ ਰੋਸ਼ਨ ਕੀਤਾ ਸੰਦੀਪ ਕੌਰ ਬੇਟੀ ਕਿਉਂਕਿ ਇਹ ਪਰਿਵਾਰ ਵੀ ਜਿਹੜਾ ਹੈ ਇਹ ਬਹੁਤ ਹੀ ਖੁਸ਼ਹਾਲ ਸੂਝਵਾਨ ਤਰੱਕੀਯੋ ਪਰਿਵਾਰ ਹੈ। ਔਰ ਇਸ ਬੇਟੀ ਨੇ ਸ਼ੁਰੂ ਤੋਂ ਪੜ੍ਹਾਈ 'ਚ ਬਲੰਦੀਆਂ ਨੂੰ ਛੁੰਦੀ ਰਹੀ ਔਰ ਕੱਲੇ ਰਹਿ ਕੇ ਆਪਣੇ ਮਾਪੇ ਤੋਂ ਬਿਨਾ ਤੇ ਅੱਜ ਸਾਡਾ ਜਿਹੜਾ ਨਾਮ ਪਿੰਡ ਦਾ ਜਾਂ ਇਲਾਕੇ ਦਾ ਇਹਨਾਂ ਨੇ ਉੱਚਾ ਕੀਤਾ ਹੈ ਸੋ ਮੈਂ ਸਾਰਿਆਂ ਨੂੰ ਇਹ ਹੀ ਸੁਨੇਹਾ ਦਿੰਦੀ ਹਾਂ ਕਿ ਆਪਾਂ ਵੀ ਬੇਟੀਆਂ ਨੂੰ ਇਸੇ ਤਰ੍ਹਾਂ ਪੜ੍ਹਾਈਏ ਔਰ ਇਸੇ ਤਰ੍ਹਾਂ ਪਿੰਡ ਦੇ ਨਾਮ ਰੋਸ਼ਨ ਕਰੀਏ ਮੇਰਾ ਖਿਆਲ ਹੈ ਕਿ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸੰਦੀਪ कौर ਬੇਟੀ ਹੈ ਇਹ ਪਾਇਲਟ ਬਣੀ ਹੈ ਇੱਥੇ ਤਾਂ ਖਾਣਾ ਬਹੁਤ ਹੀ ਔਖਾ ਹੈ ਸਭ ਤੋਂ ਵੱਧ ਮਿਹਨਤ ਸਾਡੇ ਇਹਨਾਂ ਦੇ ਡੈਡੀ ਬਲਬੀਰ ਸਿੰਘ ਔਰ ਮਾਤਾ ਸਰਿੰਦਰ ਕੌਰ ਜੀ ਨੇ ਜਿੰਨੀ ਮਿਹਨਤ ਕੀਤੀ ਘਰ ਨੂੰ ਘਰ ਨਹੀਂ ਜਾਣਿਆ ਇਹਨਾਂ ਖਰਚਾ ਕੀਤਾ ਇੱਕ ਆਪਣੀ ਸਿੰਪਲ ਕਮਾਈ ਦੇ ਵਿੱਚੋਂ ਇਹਨਾਂ ਨੇ ਬੇਟੀ ਨੂੰ ਇੱਥੇ ਤੱਕ ਪਹੁੰਚਾਇਆ ਸੋ ਅਸੀਂ ਅੱਜ ਇਹਨੇ ਖੁਸ਼ ਹਾਂ ਔਰ ਪਿੰਡ ਇਲਾਕਾ ਨਿਵਾਸੀ ਔਰ ਘਰ ਜਿਹੜੇ ਪਰਿਵਾਰ ਨੇ ਇਹ ਵਧਾਈ ਦੇ ਪਾਤਰ ਹਨ ਔਰ ਮੈਂ ਕਰ ਕਰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੜਾ ਵੀ ਅੱਜ ਇਹ ਮੌਕਾ ਸਾਡੇ ਪਿੰਡ ਤੇ ਜਾਂ ਇਸ ਪਰਿਵਾਰ ਤੇ ਆਇਆ ਹੈ ਪ੍ਰਮਾਤਮਾ ਕਰ ਕਰ ਕਰੇ ਕਿ ਬੇਟੀਆਂ ਨੂੰ ਆਪਾਂ ਐਸਾ ਹੀ ਜਨਮ ਦਈਏ ਕਿ ਇਸ ਬੇਟੀ ਵਰਗੇ ਸਾਰੇ ਬੱਚੇ ਹੋਣ। ਸੋ ਪੜ੍ਹਾਈ ਕਦੀ ਵੀ ਕਿਸੇ ਦੀ ਔਕਾਤ ਜਿਹੜੀ ਉਹ ਪਿੱਛੇ ਨਹੀਂ ਰੱਖਦੀ। ਉਹ ਪੜ੍ਹਾਈ ਸਾਨੂੰ ਬਹੁਤ ਉੱਚਾ ਲੈ ਕੇ ਜਾਂਦੀ ਹੈ। ਜਿਸ ਤਰ੍ਹਾਂ ਅੱਜ ਬੇਟੀ ਸੰਦੀਪ ਕੌਰ ਨੇ ਇਹ ਮੱਲਾ ਮਾਰੀਆਂ। ਇਸ ਪਰਿਵਾਰ ਨੂੰ ਅਸੀਂ ਇੰਨੀ ਵਧਾਈ ਦਿੰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਇਹ ਬੇਟੀ ਹੋਰ ਅੱਤਰਕੀਆਂ ਕਰੇ ਔਰ ਇਸ ਤੋਂ ਵੀ ਉੱਚੀ ਪੋਜੀਸ਼ਨ ਤੇ ਜਾ ਕੇ ਆਪਣਾ ਔਰ ਆਪਣੇ ਮਾਂ-ਬਾਪ ਦਾ ਔਰ ਪਿੰਡ ਵਾਸੀਆਂ ਦਾ ਇਲਾਕਾ ਨਿਵਾਸੀਆਂ ਦਾ ਨਾਮ ਉੱਚਾ ਕਰੇ ਮੈਂ ਇੱਥੇ ਹੀ ਖਿਮਾ ਦੀ ਅਜਾਜਕ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਸਪੀਰ ਜਗੇ ਅਨੇ ਸ੍ਰੀਮਹਾਲ ਬਾਰੇ ਸੰਦੀਪੌਰ 520 ਜੋ ਸਾਡੀ ਭੈਣ ਸੰਦੀਪਕੌਰ ਜੋ ਕਿ ਪੈਰਡਵਣ ਦੇ ਘਰ ਪਹੁੰਚੀ ਹੈ ਸਾਰੇ ਪਿੰਡ ਨੇ ਨਿੱਘਾ ਸਵਾਗਤ ਕੀਤਾ ਕਿਉਂਕਿ ਮੈਂ ਤੇ 50 ਸਾਲ ਮੇਰੀ ਉਮਰ ਚੱਲੀ ਮੈਂ ਤੇ ਕੋਈ ਅਜ ਤੱਕ ਨਹੀਂ ਕੋਈ ਅਫਸਰ ਨਹੀਂ ਦੇਖਿਆ ਪਿੰਡ ਵਾਣਾ ਚ ਕੋਈ ਬਣਿਆ ਹੋਵੇ ਇਟਾ ਵੱਡਾ ਸੋ ਪਹਿਲੀ ਵਾਰ ਅਫਸਰ ਬਣ ਕੇ ਪੈਰਡ ਬਣ ਕੇ ਸੰਦੀਪ ਘੋੜਾਈ ਆ ਕਿਤੇ ਪਿੰਡ ਦਾ ਨਾਮ ਰੋਸ਼ਨ ਕੀਤਾ ਉਸੇ ਤਰ੍ਹਾਂ ਆਪਣੇ ਮਾਪਿਓ ਦਾ ਵੀ ਨਾਮ ਰੋਸ਼ਨ ਕੀਤਾ